ਆਹ ਆਪਾਂ ਫਰਿੱਜ 'ਚ ਰੱਖੀ ਸੀ ਦੁਪਹਿਰੇ ਸੈਂਚਰੀ, ਇਹ ਤੇ ਆਹ ਤੁਸੀਂ ਹੁਣ ਦੇਖੋ ਐਟਮ ਬਣੀ। ਮਠਾਸ ਇਹਦੇ ਵਿੱਚ ਬਹੁਤ ਆ। ਆ ਚੀਰਨ ਸਾਰ ਹੀ ਮੇਰੇ ਹੱਥਾਂ ਤੇ ਪਾਣੀ ਦੇ ਤਬਕੇ ਜੇ ਆ ਗਏ ਆ। ਆਹ ਤੁਸੀਂ ਬਾਈ ਜੀ ਘੰਡੀ ਵੇਖ ਲਓ, ਇਹਨੇ ਕਰੰਟ ਜਿਹਾ ਛੱਡਤਾ ਆਪਦਾ। ਇੱਥੋਂ ਇਹ ਸਮਝ ਲਓ ਵੀ ਤਿਆਰ ਆ। ਜਦੋਂ ਇਹਦੇ ਦਾਲੇ ਦਾਲੇ ਪਹਿਲਾਂ ਦੋ ਦੁਪਹਿਰੇ ਮੈਂ ਲਾ ਚੁੱਕਿਆ ਫਰਿੱਜ ਦੇ ਵਿੱਚ, ਤੇ ਉਹ ਤੁਹਾਨੂੰ ਚੀਰ ਕੇ ਦਿਖਾਉਣੇ ਆ ਫਿਰ ਇਹਦਾ ਮਠਾਸ ਵੀ ਆਹ ਐਟਮ ਬਣ ਚੁੱਕੀ ਆ ਬਾਈ। ਬੜੀ ਵਧੀਆ ਐਟਮ ਬਣੀ ਆ। ਤੇ ਇਹਦਾ ਜਿਹੜਾ ਪੱਕਣ ਦਾ ਤੁਹਾਨੂੰ ਦੱਸ ਦਈਏ ਵੀ ਇਹਦੀ ਪੱਕਣ ਦੀ ਜਿਹੜੀ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਵੇਂ ਪੱਕਦੀ ਆ। ਫਰਿੱਜ ਇਹ ਸਬਜ਼ੀ ਵਾਸਤੇ ਹੀ ਲਾਈ ਆ, ਤੇ ਐਟਮਾਂ ਵੇਖੋ ਚਿੱਬੜ ਚੁੱਬੜ ਤੇ ਜੋ ਸੈਂਚਰੀ ਸੁੰਚਰੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਵੀਰੋ ਆਪਾਂ ਪਿਛਲੀਆਂ ਵੀਡੀਓ 'ਚ ਵੀ ਵਿਖਾਈਆਂ ਸੀ ਤੁਹਾਨੂੰ ਵੀ ਆਪਣੇ ਸੈਂਚਰੀ ਜਿਹੜੀ ਆਪਾਂ ਲਾਈ ਸੀ Honey+ ਵੈਰਾਈਟੀ, ਬਹੁਤ ਸਿਰਾ ਵੈਰਾਈਟੀ ਆ। ਤੇ ਸਾਡੇ ਮੋਗੇ ਵਾਲੇ ਭਰਾ ਗਿਆਨੀ ਬੀਜ ਭੰਡਾਰ ਵਾਲਿਆਂ ਨੇ ਆਪਾਂ ਨੂੰ ਸੀਡ ਭੇਜਿਆ ਸੀ, ਸਾਰਿਆਂ ਨਾਲ ਗੱਲ ਸ਼ੇਅਰ ਕੀਤੀ ਸੀ। ਅੱਜ ਉਹ ਸੈਂਚਰੀ ਵੀਰੇ ਤਿਆਰ ਹੋ ਗਈ ਆ, ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਐਟਮ ਬਣ ਚੁੱਕੀ ਆ ਬਾਈ। ਬੜੀ ਵਧੀਆ ਐਟਮ ਬਣੀ ਆ। ਤੇ ਇਹਦਾ ਜਿਹੜਾ ਪੱਕਣ ਦਾ ਤੁਹਾਨੂੰ ਦੱਸ ਦਈਏ ਵੀ ਇਹਦੀ ਪੱਕਣ ਦੀ ਜਿਹੜੀ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਵੇਂ ਪੱਕਦੀ ਆ, ਕਿੱਥੋਂ ਇਹਦਾ ਆਈਡੀਆ ਹੁੰਦਾ। ਆਹ ਤੁਸੀਂ ਬਾਈ ਜੀ ਘੰਡੀ ਵੇਖ ਲਓ, ਇਹਨੇ ਕਰੰਟ ਜਿਹਾ ਛੱਡਤਾ ਆਪਦਾ। ਇੱਥੋਂ ਇਹ ਸਮਝ ਲਓ ਵੀ ਤਿਆਰ ਆ। ਜਦੋਂ ਇਹਦੇ ਦਾਲੇ ਦਾਲੇ ਥੋੜਾ ਜਿਹਾ ਮਾਮੂਲੀ ਆ, ਆਪਾਂ ਕਹਿ ਸਕਦੇ ਹਾਂ ਵੀ ਕੋਈ ਰੇਸ਼ਾ ਜਿਹਾ ਨਿਕਲਦਾ ਹੁੰਦਾ, ਜਿਵੇਂ ਆਪਣਾ ਆਹ ਮਾਮੂਲੀ ਜਿਹਾ ਪਾਣੀ ਆ ਘੰਡੀ ਦੇ ਨਾਲੋਂ, ਤੇ ਪੱਕ ਕੇ ਬਾਈ ਜੀ ਹੋ ਗਈ ਤਿਆਰ। ਲਾਉਣੇ ਆ ਫਰਿੱਜ 'ਚ ਆਪਾਂ, ਪਹਿਲਾਂ ਦੋ ਦੁਪਹਿਰੇ ਮੈਂ ਲਾ ਚੁੱਕਿਆ ਫਰਿੱਜ ਦੇ ਵਿੱਚ, ਤੇ ਉਹ ਤੁਹਾਨੂੰ ਚੀਰ ਕੇ ਦਿਖਾਉਣੇ ਆ ਫਿਰ ਇਹਦਾ ਮਠਾਸ। ਸਾਰੇ ਭਰਾਵਾਂ ਨਾਲ ਕਰਦੇ ਆ ਵੀਡੀਓ ਸਾਂਝੀ ਆਪਾਂ ਵੀ ਕਿਹੋ ਜੀ ਅੰਦਰੋਂ ਵੈਰਾਈਟੀ ਨਿਕਲਦੀ ਆ, ਤੇ ਘਰੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਣੇ ਆ, ਫਿਰ ਮਠਾਸ ਵੀ ਵੇਖਾਂਗੇ ਫਿਰ। ਤੇ ਕਿਉਂਕਿ ਜਿਹੜਾ ਇਸ ਟਾਈਮ ਅੱਜ ਤਰੀਕ ਹੋ ਗਈ ਆ ਵੀਰੋ ਇੱਕੀ, ਤੇ ਇੱਕੀ ਦੇ ਵਿੱਚ ਮਤਲਬ ਕਿ ਗਰਮੀ ਦੇ ਦਿਨ ਬਹੁਤ ਅੱਜ ਜ਼ਿਆਦੇ ਆ। ਅੱਜ ਇੱਕੀ ਮਈ ਆ। ਤੇ ਇਹ ਜਿਹੜੀ ਆਈਟਮ ਆ, ਇਹਨੇ ਆਪਣਾ ਜਿਹੜਾ ਸਰੀਰ ਦਾ ਪਾਣੀ ਆ, ਗਰਮੀ ਨਾਲ ਜਿਵੇਂ ਪ੍ਰੋਬਲਮ ਆਉਂਦੀ ਆ ਤੇ ਪਾਣੀ ਇਹਨੇ ਪੂਰਾ ਕਰਨਾ। ਗਰਮੀ ਦੇ ਦਿਨ ਆ ਤੇ ਇਹਨੂੰ ਖਾਓ ਬਾਈ ਜੀ ਦੱਬ ਕੇ। ਤੇ ਆਜੋ ਫਿਰ ਘਰੇ ਚੱਲਦੇ ਆ ਆਪਾਂ, ਜਿਹੜੀ ਫਰਿੱਜ 'ਚ ਲਾਈ ਆ ਤੁਹਾਨੂੰ ਵਿਖਾਉਣੇ ਵੈਰਾਈਟੀ। ਤਾਂ ਮਿੱਤਰੋ ਜਿਹੜੀ ਸਪੈਸ਼ਲ ਆਪਾਂ ਫਰਿੱਜ ਇਹ ਸਬਜ਼ੀ ਵਾਸਤੇ ਹੀ ਲਾਈ ਆ, ਤੇ ਐਟਮਾਂ ਵੇਖੋ ਚਿੱਬੜ ਚੁੱਬੜ ਤੇ ਜੋ ਸੈਂਚਰੀ ਸੁੰਚਰੀ, ਕਿਉਂਕਿ ਉਧਰ ਦੂਜੀ ਫਰਿੱਜ ਦੇ ਵਿੱਚ ਦੁੱਧ ਦੁੱਧ ਹੁੰਦਾ, ਫਿਰ ਉਹ ਆਪਸ ਵਿੱਚ ਸਮੈਲ ਆ ਜਾਂਦੀ ਆ ਕਈ ਵਾਰੀ। ਆਹ ਆਪਾਂ ਫਰਿੱਜ 'ਚ ਰੱਖੀ ਸੀ ਦੁਪਹਿਰੇ ਸੈਂਚਰੀ, ਇਹ ਤੇ ਆਹ ਤੁਸੀਂ ਹੁਣ ਦੇਖੋ ਐਟਮ ਬਣੀ। ਮੈਂ ਕਹਿੰਦਾ ਸਿਰਾ ਹੀ ਲੱਗਾ ਪਿਆ। ਇਹ ਖਾਵਾਂਗੇ ਬਈ, ਹੁਣ ਠੰਡੀ ਹੋ ਗਈ ਆ। ਤੇ ਮਠਾਸ ਇਹਦੇ ਵਿੱਚ ਬਹੁਤ ਆ। ਆ ਚੀਰਨ ਸਾਰ ਹੀ ਮੇਰੇ ਹੱਥਾਂ ਤੇ ਪਾਣੀ ਦੇ ਤਬਕੇ ਜੇ ਆ ਗਏ ਆ। ਕਰਦੇ ਆ ਸ਼ੇਅਰ ਫਿਰ ਸਾਰੇ ਭਰਾਵਾਂ ਨਾਲ ਜੀ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।